ਹਾਂਜੀ ਕੁੜੀਓ, ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਇੱਕ ਰਾਜ ਦੀ ਗੱਲ ਵੀ ਕੋਈ ਵੀ ਆਇਆ ਗਿਆ ਹੋਵੇ ਤਾਂ ਤੁਸੀਂ ਜਦੋਂ ਰੋਟੀ ਬਣਾਉਣੀ ਉਦੋਂ ਕੀ ਕਰਨਾ ਹੈਗਾ। ਗੱਲ ਪੱਲੇ ਨਾ ਬੰਨ੍ਹ ਲਿਓ ਤੁਸੀਂ, ਮੁੜ ਕੇ ਇਹ ਛੱਡਣੀ ਨਹੀਂ ਹੈਗੀ, ਠੀਕ ਹੈ ਨਾ। ਮੈਂ ਤੁਹਾਨੂੰ ਸਾਰਾ ਤਰੀਕਾ ਦੱਸੂ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਇੱਕ ਵਾਰੀ ਤਾਂ ਤੁਸੀਂ ਦੇਖੋ ਵੀ ਆਪਾਂ ਆਹ ਪੁਦੀਨੇ ਦੀ ਚਟਨੀ ਬਣਾਉਣ ਲੱਗੇ ਆ। ਆਪਾਂ ਨੇ ਕੀ ਕੀਤਾ ਜੀ, ਪੁਦੀਨਾ ਲੈ ਲਿਆ ਤੇ ਇਹਦੇ ਪੱਤੇ ਲਏ ਤੋੜ, ਥੋੜ੍ਹਾ ਜਿਹਾ ਪਾਵਾਂਗੇ ਪੁਦੀਨਾ ਤੇ ਇਹਨੂੰ ਆਪਾਂ ਧੋ ਲਿਆ। ਧੋ ਕੇ ਆਪਾਂ ਇਹਨੂੰ ਵਧੀਆ ਬਣਾ ਲੈਣਾ ਜੀ, ਧੋ ਸਵਾਰ ਕੇ ਤੇ ਆਪਾਂ ਪਾਇਆ ਜੀ ਕੂੰਡੇ ਦੇ ਵਿੱਚ। ਕੂੰਡੇ ਦੇ ਵਿੱਚ ਕੁੱਟੀ ਸੀਗੀ ਆਪਾਂ ਕੱਚੀ ਹਲਦੀ, ਇਸ ਕਰਕੇ ਪੀਲਾ ਹੋਇਆ ਪਿਆ। ਭਾਈ ਐਂ ਨਾ ਕਹਿ ਦਿਓ ਵੀ ਆਂਟੀ ਤੇਰਾ ਤਾਂ ਕੂੰਡਾ ਹੀ ਪੀਲਾ ਸੀਗਾ, ਹੈ ਨਾ। ਕੋਈ ਗੱਲ ਨਹੀਂ, ਇਹ ਧੋਤੇ ਤੋਂ ਨਹੀਂ ਲਹਿੰਦਾ ਹੁੰਦਾ। ਤਿੰਨ ਹਰੇ ਪਿਆਜ਼ ਲੈ ਲਏ ਤੇ ਆਹ ਚੱਕ ਲਓ ਜੀ, ਚੱਕ ਲਿਆ ਨੂਣ ਮਿਰਚ ਆਪਾਂ, ਠੀਕ ਹੈ। ਆਪਣੇ ਨੂਣ ਮਿਰਚ ਚੱਕ ਲਓ ਤੇ ਨਾਲ ਮੰਨਤ ਵੀ ਲੱਗੀ ਪਈ ਹੈ ਮੇਰੇ, ਤੇ ਤੁਸੀਂ ਆਪਣੀ ਵੀਡੀਓ ਪੂਰੀ ਦੇਖਣੀ ਆ। ਆਹ ਚੱਕੋ ਜੀ, ਆਪਾਂ ਪਾਤੀਆਂ ਮਿਰਚਾਂ, ਮਿਰਚਾਂ ਦਾ ਪਾਤਾ ਚਮਚਾ ਇੱਕ ਪੁਦੀਨੇ ਦੀਆਂ ਪੱਤੀਆਂ ਦੇ ਵਿੱਚ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਤਿੱਖਾ ਬਣਾ ਲੈਂਦੇ ਹਾਂ। ਤੇ ਆਹ ਪਾ ਲਿਆ ਜੀ ਇੱਕ ਚਮਚ ਨਮਕ ਦਾ, ਜਿਹੜਾ ਕਿ ਇਹ ਕਰਾਰਾ ਬਣ ਜੂਗਾ ਵਧੀਆ। ਜ਼ਿਆਦਾ ਨਹੀਂ ਪਾਉਣੇ ਆਪਾਂ ਨਮਕ, ਫਿਰ ਤਾਂ ਬਾਹਲਾ ਖਾਰਾ ਜਿਹਾ ਹੋ ਜਾਂਦਾ ਭਾਈ ਕੰਮ, ਠੀਕ ਹੈ ਨਾ। ਆਹ ਤਿੰਨ ਪਿਆਜ਼ ਲਏ ਆ, ਇਹ ਧੋ ਲਏ ਮੈਂ, ਧੋ ਕੇ ਹੁਣ ਇਹਨਾਂ ਨੂੰ ਕੱਟ ਵੱਢ ਲਵਾਂਗੇ ਆਪਾਂ, ਹੈ ਨਾ। ਕੱਟ ਵੱਢ ਕੇ ਤੇ ਓਨਾ ਚਿਰ ਆਪਾਂ ਜਿਹੜੀਆਂ ਕੱਲੀਆਂ ਪੁਦੀਨੇ ਦੀਆਂ ਪੱਤੀਆਂ ਨੇ ਉਹਨਾਂ ਨੂੰ ਰਗੜ ਲਈਏ। ਅੱਜ ਨਾ ਪੁਦੀਨੇ ਦਾ ਚਟਨੀ ਖਾਣ ਨੂੰ ਜੀਅ ਕੀਤਾ ਤੇ ਮੰਨਤ ਆਈ ਹੋਈ ਸੀ, ਕਹਿੰਦੀ ਨਾਨੀ ਮੈਂ ਵੀ ਚਟਨੀ ਖਾਣੀ ਹੈ। ਚੱਲ ਮੈਂ ਕਿਹਾ ਪੁੱਤ ਆਪਾਂ ਚਟਨੀ ਬਣਾ ਲੈਂਦੇ ਹੈਗੇ ਆ, ਹੈ ਨਾ, ਕੀ ਇਹ 'ਤੇ ਜ਼ੋਰ ਭਾਰ ਲੱਗਦਾ ਹੈਗਾ। ਆਪਾਂ ਚੱਕਿਆ ਕੂੰਡਾ ਘੋਟਾ ਭਾਈ ਤੇ ਚਟਨੀ ਬਣਾਉਣ ਲੱਗ ਗਏ। ਤੇ ਉਧਰ ਮੰਨਤ ਜੀ ਲੱਗੇ ਪਏ ਨੇ ਰੋਟੀ ਬਣਾਉਣ ਵਾਸਤੇ। ਆ ਦੇਖੋ ਜੀ, ਮੰਨਤ ਨੇ ਆਟਾ ਗੁੰਨ ਕੇ ਭਾਈ ਪਰਾਤ ਤਾਂ ਮੰਨਤ ਨੂੰ ਥਿਆਈ ਨਾ, ਧੋਣ ਵਾਲੀ ਪਈ ਸੀ। ਮੰਨਤ ਨੇ ਚੱਕਿਆ ਤੇ ਥਾਲੀ ਦੇ ਵਿੱਚ ਰੱਖ ਲਿਆ। ਚਲੋ ਜੋ ਉਹਨੂੰ ਅੱਛਾ ਲੱਗੇ। ਤਵਾ ਰੱਖਤਾ ਜੀ ਗੈਸ ਦੇ ਉੱਪਰ, ਤਵਾ ਹੋਈ ਜਾਂਦਾ ਗਰਮ ਤੇ ਅਸੀਂ ਨਾਨੀ ਦੋਹਤੀ ਜੋਰਮ ਜੋਰ ਲੱਗੀਆਂ ਪਈਆਂ ਰੋਟੀ ਬਣਾਉਣ। ਤੇ ਆਹ ਦੇਖੋ ਜੀ, ਪੁਦੀਨਾ ਅਸੀਂ ਲਿਆ ਰਗੜ ਤੇ ਆਹ ਦੇਖੋ ਤੁਸੀਂ ਕਿੰਨਾ ਵਧੀਆ ਰਗੜਿਆ ਗਿਆ। ਜ਼ਿਆਦਾ ਨਹੀਂ ਇਹਦਾ ਪਾਣੀ ਜਿਹਾ ਕੱਢਣਾ ਹੈਗਾ ਪੁਦੀਨੇ ਦਾ, ਫਿਰ ਵਧੀਆ ਨਹੀਂ ਬਣਦਾ, ਚਟਨੀ ਨਹੀਂ ਮੈਨੂੰ ਉਹ ਨਹੀਂ ਸਵਾਦ ਲੱਗਦੀ ਹੈਗੀ, ਠੀਕ ਹੈ ਨਾ ਜੀ। ਆਹ ਦੇਖੋ ਤੁਸੀਂ, ਆਹ ਆਪਾਂ ਪਾ ਲਏ ਜਿਹੜੇ ਪਿਆਜ਼ ਕੱਟੇ ਵੱਢੇ ਸੀਗੇ, ਇਹਨਾਂ ਨੂੰ ਬਾਹਲਾ ਨਹੀਂ ਰਗੜਨਾ ਜ਼ਿਆਦੇ ਤਾਂ ਫਿਰ ਉਹ ਕੂਲੀ ਜਿਹੀ ਚਟਨੀ ਬਣ ਜਾਂਦੀ, ਉਹ ਮੈਨੂੰ ਨਹੀਂ ਸਵਾਦ ਲੱਗਦੀ। ਆਹ ਦੇਖੋ ਜੀ, ਮੰਨਤ ਲੱਗੀ ਪਈ ਆ ਗਰਮ ਗਰਮ ਫੁਲਕੇ ਬਣਾਉਣ। ਤੇ ਤੁਹਾਨੂੰ ਮੈਂ ਰਾਜ ਦੀ ਗੱਲ ਦੱਸਦੀ ਹਾਂ ਵੀ ਇਹ ਫੁਲਕੇ ਬਣਦੇ ਕਿਵੇਂ ਆ। ਤੁਸੀਂ ਵੀ ਕੁੜੀਓ ਇਹ ਗੱਲ ਪੱਲੇ ਬੰਨ੍ਹ ਲਓ। ਤੇ ਆਪਾਂ ਨੇ ਕੀ ਕਰਨਾ ਵੀ ਮੰਨਤ ਨੇ ਕੀ ਕੀਤਾ, ਰੋਟੀ ਲਈ ਬਣਾ ਤੇ ਉੱਤੇ ਬਾਟੀ ਲਈ ਮੁੱਧੀ ਮਾਰ ਤੇ ਦੇਖੋ ਮੰਨਤ ਦੇ ਕੰਮ ਬਈ ਮੰਨਤ ਨੇ ਚੱਕ ਤੇ ਗੋਲ ਰੋਟੀ ਬਣਾਉਣ ਵਾਲੇ ਫੱਟੇ। ਮੈਂ ਕਿਹਾ ਮੰਨਤ ਦੀਆਂ ਰੋਟੀਆਂ ਗੋਲ ਕਿਵੇਂ ਆ? ਹੌਲੀ ਕੁ ਦਿਨ ਮੈਨੂੰ ਪਤਾ ਲੱਗਾ, ਮੇਰੇ ਤੋਂ ਚੋਰੀਆਂ ਚੋਰੀਆਂ ਬਣਾਉਂਦੀ ਸੀ। ਲਓ ਜੀ ਪਾ ਲਓ ਹਾਰ, ਆ ਮੇਰੇ ਪਾਊਗੀ ਹਾਰ, ਰਾਣੀ ਹਾਰ ਮੰਨਤ ਹੁਣ। ਇਹ ਕਹਿੰਦੀ ਇਹ ਨਾਨੀ ਰਾਣੀ ਹਾਰ ਤੇਰੇ ਵਾਸਤੇ। ਮੈਂ ਚੱਲ ਪੁੱਤ ਮੈਂ ਪਾ ਲੂੰਗੀ, ਹੈ ਨਾ, ਜੇ ਮੈਂ ਨਾ ਪਾਉਂਗੀ ਹੋਰ ਦੂਜਾ ਕੌਣ ਕੁੜੀਆਂ ਦੀ ਗੱਲ ਸੁਣਦਾ ਹੁੰਦਾ, ਤੁਹਾਨੂੰ ਵੀ ਪਤਾ ਹੀ ਹੈ ਧੀਓ, ਹੈ ਨਾ। ਤੇ ਆਹ ਦੇਖੋ ਤੁਸੀਂ ਪੁੱਤ, ਇਹ ਮੰਨਤ ਤਾਂ ਲੱਗੀ ਪਈ ਹੈ ਰੋਟੀ ਬਣਾਉਣ ਤੇ ਮੰਨਤ ਨੇ ਕਰਤੀ ਗੋਲ ਰੋਟੀ ਤੇ ਉੱਧਰੋਂ ਮੈਂ ਵੀ ਚਟਨੀ ਦਾ ਕਚੂੰਬਰ ਕੱਢਤਾ। ਤੇ ਆਹ ਦੇਖੋ ਤੁਸੀਂ, ਜ਼ਿਆਦਾ ਨਹੀਂ ਮੈਂ ਰਗੜਨੀ, ਉਹ ਮੈਨੂੰ ਚੰਗੀ ਨਹੀਂ ਲੱਗਦੀ ਲਾਲਸੀ ਜੀ। ਫਿਰ ਆਹ ਦੇਖੋ ਜੀ, ਮੰਨਤ ਦੀ ਰੋਟੀ 'ਚ ਕੋਈ ਵਲ ਹੈਗਾ? ਚੱਕੋ ਜੀ, ਆਹ ਦੇਖੋ ਥੋੜ੍ਹੀ ਜਿਹੀ ਉਹਨੇ ਮੰਨਤ ਨੇ ਰੋਟੀ ਨੂੰ ਉਹ ਥੋੜ੍ਹੀ ਜਿਹੀ ਥਾਂ ਛੱਡਤੀ ਵੀ ਇਹ ਖਰਾਬ ਨਾ ਲੱਗੇ ਤੇ ਰੜ ਗਈ ਰੋਟੀ। ਤੇ ਆਪਾਂ ਪਾ ਲਈ ਜੀ ਚਟਨੀ, ਚਟਨੀ ਦੇ ਪਾ ਲਿਆ ਮੱਖਣ ਤੇ ਮੱਖਣ ਦੇ ਨਾਲ ਆਪਾਂ ਰੱਖ ਲਈ ਦਹੀਂ। ਤੇ ਆਹ ਲਓ ਜੀ ਫੁਲਕੇ ਰੱਖ ਲਏ ਦੋ ਤੇ ਲੱਸੀ।
ਤੇ ਭਾਈ ਡਾਕਟਰ ਸਾਹਿਬ ਹੁਣ ਖਾਣਗੇ ਤੁਹਾਡੇ ਅੰਕਲ ਜੀ, ਤੇ ਇਹ ਮੰਨਤ ਨੇ ਆਪਦੇ ਨਾਨੇ ਵਾਸਤੇ ਕਰਤਾ ਥਾਲ ਤਿਆਰ। ਤੇ ਚਲੋ ਜੀ, ਤੁਸੀਂ ਵੀ ਆਓ ਤੇ ਖਾਓ ਭਾਈ ਸਾਰੇ ਜਾਣੇ, ਹਨਾ। ਤੇ ਸਾਡੀ ਵੀਡੀਓ ਤੁਹਾਨੂੰ ਮਾਵਾਂ ਧੀਆਂ ਦੀ, ਮੇਰੀ ਤੇ ਮੰਨਤ ਦੀ ਕਿਵੇਂ ਲੱਗੀ, ਤੇ ਭਾਈ ਲਾਈਕ ਕਮੈਂਟ ਕਰ।